ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਇੱਕ ਸ਼ਬਦ ਐੜਾ ਵਾਵਾ ਰਾਰਾ ਨੰਨਾ ਜਾਂ ਐੜਾ ਵਾਵਾ ਰਾਰਾ ਨੰਨੇ ਨੂੰ ਔਂਕੜ, ਇਹ ਸ਼ਬਦ ਦਾ ਪਾਠ ਕਿਵੇਂ ਕਰਨਾ ਹੈ, ਇਹਦੇ ਅਰਥ ਕਿਵੇਂ ਹਨ, ਕਿਸ ਤਰੀਕੇ ਦੇ ਨਾਲ ਕਿਸ ਅਰਥ ਵੇਲੇ ਕਿਵੇਂ ਪਾਠ ਕਰਨਾ ਹੈ, ਇਹ ਵਿਚਾਰ ਆਪ ਸੰਗਤਾਂ ਦੇ ਨਾਲ ਕਰਨੀ ਹੈ। ਉਹਦੇ ਵਾਸਤੇ ਆਓ ਸਭ ਤੋਂ ਪਹਿਲਾਂ ਗੁਰਬਾਣੀ ਦੇ ਵਿੱਚੋਂ ਮਲਹਾਰ ਰਾਗ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਇੱਕ ਪਾਵਨ ਸ਼ਬਦ ਪੜ੍ਹਦੇ ਹਾਂ, ਜਿੱਥੇ ਸਤਿਗੁਰੂ ਜੀ ਕਿਸੇ ਪੰਡਿਤ ਨੂੰ ਸੰਬੋਧਨ ਹੋ ਕੇ ਇੱਕ ਗੱਲ ਕਹਿ ਰਹੇ ਨੇ। ਪੰਡਿਤ, ਹੇ ਪੰਡਿਤ, ਇਸ ਮਨ ਕਾ ਕਰੋ ਵਿਚਾਰ, ਇਸ ਮਨ ਦਾ ਵਿਚਾਰ ਕਰਿਆ ਕਰੋ। ਅਵਰ ਕੇ ਬਹੁਤਾ ਪੜ੍ਹੈ ਉਠਾਵੈ ਭਾਰ। ਵਿਚਾਰ ਨਾ ਕਰਕੇ ਬਹੁਤਾ ਸ਼ਾਸਤਰ ਵੇਦਾਂ ਦਾ ਗਿਆਨ ਇਕੱਠਾ ਕਰ ਲੈਣਾ ਹਉਮੈ ਦਾ ਭਾਰ ਚੱਕਣ ਜੋਗਾ ਹੀ ਕੰਮ ਹੈ, ਹੋਰ ਕੁਛ ਵੀ ਨਹੀਂ ਹੈ। ਇਸ ਕਰਕੇ ਇਸ ਮਨ ਦੀ ਪੜਚੋਲ ਕਰਿਆ ਕਰੋ। ਤੋ ਸਤਿਗੁਰੂ ਜੀ ਸ਼ਬਦ ਦੇ ਪਹਿਲੇ ਬੰਦ ਵਿੱਚ ਕਹਿੰਦੇ ਨੇ, ਇਹ ਮਨ ਗ੍ਰਹੀ ਕਿ ਇਹ ਮਨ ਉਦਾਸੀ। ਪੰਡਿਤ ਜੀ, ਇਹ ਵਿਚਾਰ ਕਰੋ, ਇਹ ਦੱਸੋ, ਇਹ ਮਨ ਗ੍ਰਹਿਸਤੀ ਹੈ ਜਾਂ ਉਦਾਸੀ ਹੈ, ਜੰਗਲਾਂ ਵਿੱਚ ਹੈ, ਜਿਹਦਾ ਜੰਗਲਾਂ ਵਿੱਚ ਵਾਸਾ ਹੋਵੇ, ਜੰਗਲਾਂ ਵਿੱਚ ਫਸਿਆ ਰਹਿੰਦਾ ਹੈ, ਜਾਂ ਫਿਰ ਨਿਰਲੇਪ ਹੈ। ਵਿਚਾਰ ਕਰਿਆ ਕਰੋ ਇਸ ਮਨ ਦੀ ਕਿ ਇਹ ਮਨ ਅਵਰਨ ਸਦਾ ਅਵਿਨਾਸੀ। ਇੱਥੇ ਪਾਠ ਹੈ ਐੜਾ ਵਾਵਾ ਰਾਰਾ ਨੰਨੇ ਨੌਂਕੜ, ਐੜਾ ਅਗੇਤਰ ਲੱਗਿਆ ਹੋਇਆ ਹੈ, ਤੋ ਐੜਾ ਵਾਵਾ ਰਾਰਾ ਨੰਨੇ ਨੌਂਕੜ ਵਰਨ ਇਕੱਠਾ ਪੜ੍ਹਨਾ ਹੈ, ਐੜਾ ਜਿਹੜਾ ਅੱਗੇ ਬੋਲਣਾ ਹੈ ਅਵਰਨ। ਤੋ ਪਾਠ ਇਹਨੂੰ ਅਵਰਨ ਨਹੀਂ ਕਰਨਾ, ਅਵਰਨ ਪਾਠ ਕਰਾਂਗੇ ਗਲਤ ਹੋ ਜਾਣਾ। ਇਸ ਕਰਕੇ ਸ਼ੁੱਧ ਪਾਠ ਹੈ ਅਵਰਨ। ਸਤਿਗੁਰ ਆਖਦੇ ਨੇ ਕਿ ਇਹ ਮਨ ਜਿਹੜਾ ਹੈ ਚਾਰੇ ਵਰਨਾਂ ਤੋਂ ਉੱਤੇ ਉੱਠ ਕੇ ਆਤਮਿਕ ਤੋਂ ਮੌਤ ਤੋਂ ਬਚਿਆ ਰਹਿੰਦਾ ਹੈ। ਇਹ ਵਿਚਾਰ ਕਰੋ ਨਾ, ਸਤਿਗੁਰ ਪੰਡਿਤ ਜੀ ਨੂੰ ਕਹਿ ਰਹੇ ਨੇ। ਇਹ ਜਿਹੜਾ ਮਨ ਹੈ ਨਾ, ਸਤਿਗੁਰ ਆਖਦੇ ਨੇ ਅਵਰਨ ਹੈ, ਵਰਨਾਂ ਤੋਂ ਰਹਿਤ ਹੈ। ਤੋ ਇਸ ਤਰੀਕੇ ਦੇ ਨਾਲ ਇੱਥੇ ਪਾਠ ਹੈ ਅਵਰਨ, ਪਾਠ ਹੋਵੇਗਾ ਅਵਰਨ। ਇੱਥੇ ਜਿਹੜਾ ਪਾਠ ਅਵਰਨ ਕਰਨਾ ਹੈ। ਗੁਰਬਾਣੀ ਦੇ ਵਿੱਚ ਜਦੋਂ ਅਸੀਂ ਬਾਬਾ ਕਬੀਰ ਜੀ ਦਾ ਇੱਕ ਪਾਵਨ ਸ਼ਬਦ ਪੜ੍ਹਦੇ ਹਾਂ, ਬਾਬਾ ਕਬੀਰ ਜੀ ਉਸ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਇੱਕ ਗੱਲ ਆਖਦੇ ਨੇ। ਗੌੜੀ ਚੇਤੀ, ਗੌੜੀ ਰਾਗ ਦੇ ਵਿੱਚ, ਗੌੜੀ ਚੇ ਚੇਤੀ ਇੱਕ ਕਿਸਮ ਹੈ ਗੌੜੀ ਰਾਗ ਦੀ, ਤਾਂ ਉਹਦੇ ਵਿੱਚ ਬਾਬਾ ਕਬੀਰ ਜੀ ਦਾ ਤਿੰਨ ਸੌ ਬੱਤੀ ਅੰਗ ਦੇ ਉੱਤੇ ਇੱਕ ਪਾਵਨ ਸ਼ਬਦ ਹੈ। ਰਹਾਉ ਦੀ ਪੰਕਤੀ ਹੈ, ਐਸੇ ਲੋਗਨ ਸਿਉ ਕਿਆ ਕਹੀਐ। ਸਤਿਗੁਰ ਆਖਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਹ ਪਾਵਨ ਬਾਣੀ, ਬਾਬਾ ਕਬੀਰ ਜੀ ਦੇ ਪਾਵਨ ਬੋਲ ਕਿ ਐਸਿਆਂ ਲੋਕਾਂ ਨੂੰ ਕਿਆ ਕਹੀਏ ਭਾਈ। ਕਿਹੋ ਜਿਹੇ ਲੋਕ? ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾ ਡਰਾਨੇ ਰਹੀਐ। ਜਿਹੜੇ ਭਗਤੀ ਤੋਂ ਵਾਂਝੇ ਰੱਖੇ ਨੇ ਪਰਮਾਤਮਾ ਨੇ, ਪਰਮੇਸ਼ਰ ਨੇ, ਉਸ ਮਾਲਕ ਨੇ, ਭਗਤੀ ਤੋਂ ਵਾਂਝੇ ਲੋਕਾਂ ਤੋਂ ਸਦਾ ਡਰ ਕੇ ਹੀ ਰਹੀਏ, ਦੂਰ ਰਹੀਏ। ਤੇ ਫਿਰ ਭਾਵ ਇਹੋ ਜਿਹੇ ਬੰਦਿਆਂ ਨੂੰ ਕਿਆ ਕਹੀਏ, ਕੋਈ ਉਹਨਾਂ ਨੂੰ ਜਿਹੜਾ ਮੱਤ ਦੇਣ ਦਾ ਲਾਭ ਨਹੀਂ ਹੈ। ਤੋ ਅਜਿਹੇ ਬੰਦਿਆਂ ਦੀ ਗੱਲ ਕਰਦੇ ਹਾਂ, ਬਾਬਾ ਕਬੀਰ ਅੱਗੇ ਜਾ ਕੇ ਕਹਿੰਦੇ ਨੇ, ਅਵਰਨ ਹਸਤ ਆਪ ਹੈ ਕਾਨੇ। ਇੱਥੇ ਵੀ ਐੜਾ ਵਾਵਾ ਰਾਰਾ ਨੰਨਾ, ਅਵਰਨ, ਇਹਨੂੰ ਐੜਾ ਅਗੇਤਰ ਲਾ ਕੇ ਪਾਠ ਨਹੀਂ ਕਰਨਾ, ਇਹਨੂੰ ਫਿਰ ਨੰਨਾ ਜਿਹੜਾ ਪਛੇਤਰ ਸਮਝ ਕੇ ਅਵਰਨ, ਅਵਰ ਨ, ਅਵਰ ਹੋਰ, ਨੰਨਾ ਬਿਨਾਂ ਔਂਕੜ ਦੇ ਨਾਲ ਲੱਗਿਆ ਹੋਵੇ ਤਾਂ ਅਰਥ ਬਣ ਜਾਂਦਾ ਬਹੁਵਚਨ ਦੇ ਰੂਪ ਦੇ ਵਿੱਚ ਅਵਰਨ, ਹੋਰਨਾਂ ਨੂੰ। ਅਵਰਨ ਹਸਤ ਆਪ ਹੈ ਕਾਨੇ, ਇਹੋ ਜਿਹੇ ਲੋਕ ਜਿਹੜੇ ਜਿਹੜੇ ਭਗਤੀ ਤੋਂ ਵਾਂਝੇ ਨੇ, ਉਹ ਹੋਰਨਾਂ ਨੂੰ ਹੱਸਦੇ ਨੇ ਪਰ ਆਪ ਕਾਣੇ ਨੇ, ਭਾਵ ਆਪ ਉਹਨਾਂ ਵਿੱਚ ਔਗਣ ਹਨ, ਹੋਰਨਾਂ ਨੂੰ ਕਈ ਤਰ੍ਹਾਂ ਦੇ ਮਖੌਲ ਕਰਦੇ ਨੇ। ਅਵਰਨ ਹਸਤ, ਇੱਥੇ ਪਾਠ ਅਵਰਨ ਨਹੀਂ ਕਰਨਾ, ਇਸ ਪਾਠ ਨੂੰ ਅਵਰਨ ਪੜ੍ਹਨਾ ਹੈ। ਅਵਰਨ ਹਸਤ ਆਪ ਹੈ ਕਾਨੇ, ਕਾਨੇ ਕਾਣੇ ਹਨ, ਭਾਵ ਉਹਨਾਂ ਵਿੱਚ ਔਗਣ ਹੈ। ਤੋ ਸਤਿਗੁਰੂ ਕਹਿੰਦੇ ਨੇ ਕਹਿੰਦੇ ਨੇ ਅਵਰਨ ਹਸਤ ਆਪ ਹੈ ਕਾਨੇ, ਤਿੰਨ ਕੋ ਦੇਖ ਕਬੀਰ ਲਜਾਨੇ। ਲਜਾਨੇ ਦਾ ਅਰਥ ਹੈ ਲੱਜਾ ਨਾਲ, ਸ਼ਰਮ ਨਾਲ। ਤੋ ਫਿਰ ਕਬੀਰ ਸਾਹਿਬ ਕਹਿੰਦੇ ਨੇ, ਅਜਿਹੇ ਬੰਦਿਆਂ ਨੂੰ ਵੇਖ ਕੇ ਜਿਹੜੇ ਹੋਰਨਾਂ 'ਤੇ ਹੱਸਦੇ ਨੇ, ਆਪ ਕਾਣੇ ਨੇ, ਆਪ ਉਹਨਾਂ ਵਿੱਚ ਔਗਣ ਨੇ, ਕਹਿੰਦੇ ਮੈਨੂੰ ਸ਼ਰਮ ਆਉਂਦੀ ਅਜਿਹੇ ਬੰਦਿਆਂ ਨੂੰ ਦੇਖ ਕੇ। ਤਿੰਨ ਕੋ ਦੇਖ ਕਬੀਰ ਲਜਾਨੇ, ਲੱਜਾ ਆਉਂਦੀ, ਸ਼ਰਮ ਆਉਂਦੀ। ਤੋ ਇਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਪਾਠ ਕਿਤੇ ਹੈ ਅਵਰਨ ਤੇ ਕਿਤੇ ਹੈ ਅਵਰਨ। ਹੁਣ ਅਸੀਂ ਪਾਠ ਕਰਦੇ ਹਾਂ, ਜਦੋਂ ਇਹ ਪੰਕਤੀਆਂ ਸਾਡੇ ਸਾਹਮਣੇ ਆਉਣ ਤਾਂ ਅਸੀਂ ਇਹ ਦੇਖਣਾ ਕਿ ਇਹਦਾ ਪਾਠ ਕਿਵੇਂ ਕਰਨਾ ਹੈ। ਸੋ ਜਿਵੇਂ ਪਹਿਲੀ ਪੰਕਤੀ ਸਾਂਝੀ ਕੀਤੀ, ਉੱਥੇ ਪਾਠ ਹੈ ਅਵਰਨ।
ਉੱਥੇ ਪਾਠ ਅਵਰਨ ਕਰਨਾ ਹੈ। ਤੇ ਜਦੋਂ ਦੂਜੀ ਪੰਕਤੀ ਵਿੱਚ ਅਸੀਂ ਦੇਖਿਆ, ਉੱਥੇ ਪਾਠ ਹੈ ਅਵਰਨ। ਇਸ ਤਰ੍ਹਾਂ ਵਿਚਾਰ ਕੇ ਪਾਠ ਕਰਨਾ ਹੈ। ਇਸੇ ਕਰਕੇ ਗੁਰਬਾਣੀ ਵਿਚਾਰਨ ਵਾਸਤੇ YouTube ਦਾ ਇਹ ਚੈਨਲ ਬਣਾਇਆ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਔਰ ਕਮੈਂਟ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।